ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਜਿਹੜੇ ਸ਼ਬਦ ਇੱਕ ਤੋਂ ਵੱਧ ਵਾਰੀ, ਜੋ ਦਾ ਦੋ ਜਾਂ ਤਿੰਨ ਵਾਰੀ ਕਰਕੇ ਆਏ ਨੇ, ਉਹਨਾਂ ਦੀ ਵਿਚਾਰ ਸਾਂਝੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਵਿੱਚ ਫਰਕ ਕਿਆ ਹੈ, ਲਗਾ ਮਾਤਰਾ ਦਾ ਫਰਕ ਹੈ, ਅੱਖਰਾਂ ਦਾ ਫਰਕ ਹੈ, ਉਹ ਸਾਂਝਾ ਕੀਤਾ ਜਾ ਰਿਹਾ ਹੈ। ਅੱਜ ਆਪ ਸੰਗਤਾਂ ਦੇ ਨਾਲ ਇੱਕ ਸ਼ਲੋਕ ਸਾਂਝਾ ਕਰਨਾ ਹੈ ਜੋ ਜਪਜੀ ਸਾਹਿਬ ਦੇ ਆਖਰ ਦੇ ਵਿੱਚ ਸ਼ਲੋਕ ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਤਰ੍ਹਾਂ ਉਹ ਸ਼ਲੋਕ ਦਰਜ ਹੈ। ਪਰ ਇਹੀ ਸ਼ਲੋਕ ਬਿਲਕੁਲ ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਸੌ ਛਿਆਲੀ ਅੰਗ ਦੇ ਉੱਤੇ ਦਰਜ ਹੈ, ਪਰ ਉੱਥੇ ਮਹੱਲਾ ਦੂਜਾ ਕਰਕੇ ਲਿਖਿਆ ਹੋਇਆ ਹੈ, ਜਦ ਕਿ ਅੱਠ ਅੰਗ ਦੇ ਉੱਤੇ ਇਕੱਲਾ ਸ਼ਲੋਕ ਹੈ, ਕਿਉਂਕਿ ਜਪਜੀ ਸਾਹਿਬ ਦੀ ਬਾਣੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ ਤੇ ਸ਼ਲੋਕ ਵੀ ਗੁਰੂ ਨਾਨਕ ਸਾਹਿਬ ਜੀ ਦਾ ਹੈ। ਤੇ ਇੱਥੇ ਇੱਕ ਸੌ ਛਿਆਲੀ ਅੰਗ ਦੇ ਉੱਤੇ ਇਹ ਦੂਜੇ ਪਾਤਸ਼ਾਹ ਦਾ ਸ਼ਲੋਕ ਹੈ। ਇਹਨਾਂ ਦੋਨਾਂ ਦੇ ਵਿੱਚ ਕਿਆ ਫਰਕ ਹੈ? ਅੱਖਰਾਂ ਦਾ ਫਰਕ ਹੈ, ਸ਼ਬਦਾਂ ਦਾ ਫਰਕ ਹੈ ਜਾਂ ਅਰਥਾਂ ਦਾ ਫਰਕ ਹੈ, ਇਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਤੇ ਸ਼ਲੋਕ ਸਿਰਲੇਖ ਤੋਂ ਬਾਅਦ ਜਦੋਂ ਇਹ ਪਾਵਨ ਸ਼ਬਦ ਸ਼ੁਰੂ ਹੁੰਦਾ, ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਜਦੋਂ ਇੱਕ ਸੌ ਛਿਆਲੀ ਅੰਗ ਦੇ ਉੱਤੇ ਪੜ੍ਹਾਂਗੇ ਨਾ, ਪਵਨ ਦੀ ਜਗ੍ਹਾ ਪਾਉਣ, ਪੱਪਾ ਊੜੇ ਨੌਂਕੜ ਨਾਣੇ ਨੌਂਕੜ। ਅੱਠ ਅੰਗ ਦੇ ਉੱਤੇ ਹੈ ਪੱਪਾ ਵਾਵਾ ਨਾਣੇ ਨੌਂਕੜ, ਪਰ ਇੱਕ ਸੌ ਛਿਆਲੀ ਅੰਗ ਦੇ ਉੱਤੇ ਦੂਜੇ ਪਾਤਸ਼ਾਹ ਦਾ ਜਿਹੜਾ ਪਾਵਨ ਬਚਨ ਹੈ, ਉੱਥੇ ਹੈ ਪੱਪਾ ਊੜੇ ਨੌਂਕੜ ਤੇ ਨਾਣੇ ਨੌਂਕੜ। ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਬਾਕੀ ਉਸੇ ਤਰ੍ਹਾਂ ਹੈ। ਅਗਲੀ ਪੰਕਤੀ ਜਿਹੜੀ ਹੈ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਜਦੋਂ ਅਸੀਂ ਅੱਠ ਅੰਗ ਤੇ ਪੜ੍ਹਾਂਗੇ, ਉੱਥੇ ਸ਼ਬਦ ਹੈ ਦਿਵਸ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਪਰ ਜਦੋਂ ਇੱਕ ਸੌ ਛਿਆਲੀ ਅੰਗ ਦੇ ਉੱਤੇ ਦੂਜੇ ਪਾਤਸ਼ਾਹ ਦਾ ਸ਼ਲੋਕ ਪੜ੍ਹਾਂਗੇ ਨਾ, ਉੱਥੇ ਦਿਵਸ ਦੀ ਜਗ੍ਹਾ ਦਿਨਸ, ਦੱਦੇ ਸਿਆਰੀ ਬਾਬਾ ਸੱਸੇ ਨੌਂਕੜ ਦਿਵਸ ਅੱਠ ਅੰਗ ਦੇ ਉੱਤੇ, ਇੱਕ ਸੌ ਛਿਆਲੀ ਅੰਗ ਦੇ ਉੱਤੇ ਦੱਦੇ ਸਿਆਰੀ ਨੰਨਾ ਸੱਸੇ ਨੌਂਕੜ ਦਿਨਸ। ਦਿਨਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ, ਬਾਕੀ ਉਸੇ ਤਰ੍ਹਾਂ ਹੈ। ਇੱਥੇ ਦਿਨਸ ਸ਼ਬਦ ਦੇ ਵਿੱਚ ਫਰਕ ਹੈ। ਤਾਂ ਫਿਰ ਅਗਲੀ ਜਿਹੜੀ ਪੰਕਤੀਆਂ ਹੈ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਸੰਪਰਦਾਵਾਂ ਦੇ ਵਿੱਚ ਇਸ ਪਾਠ ਨੂੰ ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ ਕੀਤਾ ਜਾਂਦਾ ਹੈ।
ਪਰ ਜਿਹੜੇ ਅਰਥ ਮੁਤਾਬਕ ਵਿਦਵਾਨ ਪਾਠ ਕਰਦੇ ਹਨ, ਪ੍ਰੋਫੈਸਰ ਸਾਹਿਬ ਸਿੰਘ, ਗਿਆਨੀ ਹਰਬੰਸ ਸਿੰਘ ਜੀ, ਸੋਢੀ ਤੇਜਾ ਸਿੰਘ ਜੀ, ਇਹਨਾਂ ਤੋਂ ਇਲਾਵਾ ਹੋਰ ਕਈ ਜਿਹੜੇ ਅਰਥਾਂ ਮੁਤਾਬਕ ਬਾਣੀ ਪੜ੍ਹਦੇ ਨੇ, ਉਹ ਚੰਗਿਆਈਆਂ ਐੜੇ ਆਖਰੀ ਐੜੇ ਨੂੰ ਕੰਨਾ ਉੱਪਰ ਬਿੰਦੀ ਲਾਉਂਦੇ ਨੇ, ਬੁਰਿਆਈਆਂ ਤੇ ਐੜੇ ਨੂੰ ਕੰਨਾ ਉੱਪਰ ਬਿੰਦੀ ਆਖਰ ਦੇ ਵਿੱਚ। ਤੇ ਬਹੁਵਚਨ ਹੈ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਤੇ ਜਦੋਂ ਅਸੀਂ ਇੱਕ ਸੌ ਛਿਆਲੀ ਅੰਗ ਦੇ ਦੂਜੇ ਪਾਤਸ਼ਾਹ ਦੇ ਇਹੀ ਪਾਵਨ ਬਚਨ ਪੜਾਂਗੇ ਨਾ, ਚੰਗਿਆਈਆਂ ਬੁਰਿਆਈਆਂ, ਅੱਠ ਅੰਗ ਦੇ ਉੱਤੇ ਹੈ ਵਾਚੈ, ਵਾਵੇ ਕੰਨਾ ਚੱਚੇ ਦੇ ਲਾਵਾਂ, ਪਰ ਇੱਕ ਸੌ ਛਿਆਲੀ ਅੰਗ ਦੇ ਉੱਤੇ ਵਾਵੇ ਨੂੰ ਕੰਨਾ ਚੱਚੇ ਨੂੰ ਲਾਮ, ਦੂਜੇ ਪਾਤਸ਼ਾਹ ਦੇ ਪਾਵਨ ਬਚਨ ਦੇ ਵਿੱਚ ਵਾਚੇ ਧਰਮ ਹਦੂਰ। ਸਿਰਫ ਲਗਾ ਮਾਤਰਾ ਦਾ ਫਰਕ ਹੈ, ਅਰਥ ਉਹੀ ਹਨ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਪੰਕਤੀਆਂ ਬਰਾਬਰ ਹੈ ਦੋਨੇ ਪਾਸੇ ਹੀ, ਜਿਸ ਤਰ੍ਹਾਂ ਅੱਠ ਅੰਗ ਦੇ ਉੱਤੇ ਹੈ ਉਸੇ ਤਰ੍ਹਾਂ ਇੱਕ ਸੌ ਛਿਆਲੀ ਅੰਗ ਦੇ ਉੱਤੇ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਅਗਲੀਆਂ ਪੰਕਤੀਆਂ ਵੀ ਦੋਨਾਂ ਪਾਸੇ ਬਰਾਬਰ ਹੀ ਹਨ ਦੋਨਾਂ ਸ਼ਲੋਕਾਂ ਦੇ ਵਿੱਚ। ਜਿਨੀ ਨਾਮ ਧਿਆਇਆ, ਇਹ ਸ਼ਬਦ ਹੈ ਜਿਨੀ, ਜੱਜੇ ਸਿਹਾਰੀ ਨੰਨੇ ਨੂੰ ਬਿਹਾਰੀ। ਕਈ ਪਾਠ ਪੜ੍ਹਨ ਵਾਲੇ ਸੱਜਣ, ਕੋਈ ਵੀਰ ਇਹਨੂੰ ਜਿੰਨੀ ਬੋਲਦੇ ਨੇ ਜ਼ੋਰ ਦੇ ਨਾਲ, ਜਿੰਨ ਭੂਤ ਥੋੜਾ ਨਹੀਂ ਅਰਥ, ਜਿੰਨੀ ਨਹੀਂ ਜਿਨੀ। ਜਿਨੀ ਨਾਮ ਧਿਆਇਆ ਗਏ ਮਸੱਕਤ, ਪਾਠ ਹੈ ਸੰਪਰਦਾਵਾਂ ਦਾ ਮਸੱਕਤ, ਮੰਮਾ ਸੱਸੇ ਨੂੰ ਅਧਕ ਲਾ ਕੇ, ਕੱਕਾ ਤੱਤੇ ਨੂੰ ਸਿਹਾਰੀ, ਮਸੱਕਤ। ਪਰ ਅਰਥ ਕਰਨ ਵਾਲੇ ਵੀਰ ਸੱਸੇ ਪੈਰ 'ਚ ਬਿੰਦੀ ਲਾ ਕੇ ਮਸ਼ੱਕਤ ਕਹਿ ਦਿੰਦੇ ਨੇ, ਗਏ ਮਸ਼ੱਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਹੁਣ ਮਸਕਤ ਪਾਠ ਤਾਂ ਹੈ ਨਹੀਂ, ਇਸ ਕਰਕੇ ਵਿਦਵਾਨ ਕਈ ਕਹਿੰਦੇ ਨੇ ਕਿ ਸੱਸੇ ਦੇ ਅਧਕ ਲਾ ਕੇ ਅਰਥ ਬਣ ਜਾਂਦਾ, ਇਸ ਕਰਕੇ ਅਧਕ ਲਾ ਲੈਣੀ ਚਾਹੀਦੀ। ਤੋ ਭਾਈ ਜੇ ਸੱਸੇ ਤੇ ਅਧਕ ਲਾ ਕੇ ਅਰਥ ਬਣਦਾ ਹੈ, ਕਈ ਜਗ੍ਹਾ ਬਿੰਦੀ ਲਾ ਕੇ ਵੀ ਅਰਥ ਬਣਦਾ ਹੈ, ਤੇ ਬਿੰਦੀ ਲਾਉਣ ਵਿੱਚ ਵੀ ਕੋਈ ਹਰਜ ਨਹੀਂ ਹੋਣਾ ਚਾਹੀਦਾ। ਪਰ ਮੈਂ ਕਿਸੇ ਦੇ ਉੱਤੇ ਹੁਕਮ ਨਹੀਂ ਕਰ ਰਿਹਾ ਕਿ ਤੁਸੀਂ ਬਿੰਦੀ ਲਾਓ। ਕਈ ਵਿਦਵਾਨ ਸੱਜਣਾ ਨੇ ਬਿੰਦੀ ਲਾ ਕੇ ਵੀ ਪਾਠ ਕੀਤਾ, ਚਾਹੇ ਪੈਰ ਵਿੱਚ ਲਾਈ ਹੋਵੇ ਸ਼ਬਦ ਦੇ, ਚਾਹੇ ਲਗ ਮਾਤਰ ਦੇ ਉੱਤੇ ਲਾ ਕੇ ਉਚਾਰਨ ਕੀਤਾ ਹੋਵੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ। ਮੁਖ ਸ਼ਬਦ ਬਹੁਵਚਨ ਹੈ, ਮੂੰਹ, ਬਹੁਤੇ ਮੂੰਹ, ਤੇ ਭਾਵ ਉਹਨਾਂ ਦੇ ਜਿਨੀ ਨਾਮ ਜਪਿਆ। ਕੇਤੀ ਛੁੱਟੀ ਨਾਲ ਹੋ ਕਈਆਂ ਦੀ ਖਲਾਸੀ ਕਰ ਜਾਂਦੇ ਨੇ। ਇੱਥੇ ਨਾਨਕ ਤੇ ਵਿਸਰਾਮ ਹੈ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਰ ਜਦੋਂ ਇੱਕ ਸੌ ਛਿਆਲੀ ਅੰਗ ਦੇ ਉੱਤੇ ਦੂਜੇ ਪਾਤਸ਼ਾਹ ਦੇ ਇਸੇ ਹੀ ਪਾਵਨ ਬਚਨ ਨੂੰ ਪੜਾਂਗੇ, ਨਾਨਕ ਇੱਥੇ ਰੁਕਣਾ ਹੈ, ਸੰਬੋਧਨ ਸ਼ਬਦ ਹੈ, ਨਾਨਕ ਤੇ ਮੁਖ ਉਜਲੇ, ਇੱਥੇ ਬਿਲਕੁਲ ਸਹੀ ਇਸੇ ਤਰ੍ਹਾਂ ਜਿਵੇਂ ਅੱਠ ਅੰਗ ਦੇ ਉੱਤੇ ਹੈ, ਪਰ ਇੱਕ ਸੌ ਛਿਆਲੀ ਅੰਗ ਦੇ ਦੂਜੇ ਪਾਤਸ਼ਾਹ ਨੇ ਇਸ ਤੋਂ ਬਾਅਦ ਉਜਲੇ ਤੋਂ ਬਾਅਦ ਹੋਰ ਸ਼ਬਦ ਲਾਇਆ ਨਾਲ, ਹੋਰ ਕੇਤੀ ਛੁੱਟੀ ਨਾਲ। ਤੋ ਇੱਥੇ ਜਦੋਂ ਇੱਕ ਸੌ ਛਿਆਲੀ ਅੰਗ ਦੇ ਪਾਠ ਕਰਾਂਗੇ ਨਾ, ਤਾਂ ਪਾਠ ਕਰਾਂਗੇ ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਸੋ ਇਸ ਤਰ੍ਹਾਂ ਪਾਠ ਕਰਨ ਲੱਗਿਆਂ ਸ਼ਬਦਾਂ ਦਾ, ਲਗਾ ਮਾਤਰਾ ਦਾ ਪੂਰਾ ਧਿਆਨ ਰੱਖਣਾ ਹੈ। ਸੋ ਇਹ ਪਾਵਨ ਸ਼ਬਦ ਦੀ ਵਿਚਾਰ ਜਿਹੜੀ ਹੈ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਇਹ ਸ਼ਬਦ ਹੈ ਜਿਹੜਾ ਦੋ ਗੁਰੂਆਂ ਦਾ ਹੈ, ਪਹਿਲੇ ਪਾਤਸ਼ਾਹ ਦਾ ਵੀ ਔਰ ਦੂਜੇ ਪਾਤਸ਼ਾਹ ਦਾ ਵੀ, ਔਰ ਦੋਨਾਂ ਦੇ ਵਿੱਚ ਕਿਆ ਫਰਕ ਹੈ ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ। ਜ਼ਰੂਰ ਆਪ ਜੀ ਨੂੰ ਚੰਗੀ ਲੱਗੇਗੀ ਇਹ ਕੀਤੀ ਹੋਈ ਵਿਚਾਰ। ਅਗਰ ਚੰਗੀ ਲੱਗਦੀ ਹੈ ਤਾਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਾਣੀ ਪੜ੍ਹਨ ਵਾਲੇ ਵੀਰਾਂ ਨੂੰ ਇਹਦਾ ਜ਼ਿਆਦਾ ਫਾਇਦਾ ਹੋ ਸਕੇ। ਔਰ ਕੋਈ ਕਮੀ ਲੱਗਦੀ ਹੈ, ਕੋਈ ਗਲਤੀ ਲੱਗਦੀ ਹੈ, ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।